ਬਹੁਤ ਹੀ ਸਤਿਕਾਰਯੋਗ ਪਿੰਡ ਕਾਹੀਵਾਲ ਦੇ ਤੇ ਚੰਗਰ ਇਲਾਕੇ ਦੇ ਸਾਰੇ ਹੀ ਮੋਹਤਬਰ, ਖਾਸ ਕਰਕੇ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਤੇ ਮੈਂ ਦਿਲੋਂ ਧੰਨਵਾਦੀ ਹਾਂ ਤੁਹਾਡਾ। ਜੋ ਕੁਝ ਵੀ ਅੱਜ ਹਰਜੋਤ ਬੈਂਸ ਹੈ, ਉਹ ਸਭ ਤੁਹਾਡੇ ਕਰਕੇ ਹੈ, ਤੁਹਾਡੀਆਂ ਮਿਹਨਤਾਂ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ, ਤੁਹਾਡਾ ਸਾਥ, ਇਸ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਨੂੰ ਯਾਦ ਹੈ, ਮੇਰੇ ਇਲੈਕਸ਼ਨ ਦੇ ਵਿੱਚ ਮੈਨੂੰ ਕਹਿੰਦੇ ਹੁੰਦੇ ਸੀ, ਜਿੰਨੇ ਦੂਜੇ ਪਾਰਟੀਆਂ ਦੇ ਬੁੱਧੀਜੀਵੀ ਨੇ, ਖੁੰਡ ਨੇ, ਉਹ ਕਹਿੰਦੇ, "ਚੰਗਰ ਦਾ ਇਲਾਕਾ ਹੈ, ਉੱਥੇ ਤੇਰਾ ਕੁਝ ਨਹੀਂ ਬਣਨਾ।" ਕਹਿੰਦੇ, ਹਰਜੋਤ ਬੈਂਸ 18-20 ਹਜ਼ਾਰ ਵੋਟ ਹੈ, ਪਰ ਸਾਰਾ ਵਕਤ ਚੰਗਰ 'ਚ ਹੀ ਲਾਉਂਦਾ ਰਹਿੰਦਾ। ਮੈਂ ਕਿਹਾ ਸੀ, ਇਸ ਇਲਾਕੇ ਦੇ ਉੱਤੇ ਅੱਜ ਤੱਕ ਕਦੀ ਕਿਸੇ ਨੇ, ਸਿਰਫ ਇਹ ਸਮਝਦੇ ਸੀ ਦਬਕਾ ਮਾਰਾਂਗੇ, ਵੋਟਾਂ ਪੈ ਜਾਣਗੀਆਂ। ਅਸੀਂ ਇੱਕ ਇੱਕ ਪਿੰਡ 'ਚ ਘੁੰਮੇ, ਇੱਕ ਇੱਕ ਘਰ ਦੇ ਵਿੱਚ ਘੁੰਮੇ। ਉਸ ਦਾ ਨਤੀਜਾ ਇਹ ਹੋਇਆ ਕਿ ਚੰਗਰ ਇਸ ਵਾਰੀ ਇੱਕ ਤਰਫਾ ਭੁਗਤਿਆ ਤੇ ਤੁਹਾਡਾ ਪੁੱਤ, ਤੁਹਾਡਾ ਭਾਈ ਐਮਐਲਏ ਬਣਿਆ, ਮੰਤਰੀ ਬਣਿਆ। ਜਿੱਥੇ ਤੁਹਾਡੀ ਸਰਕਾਰ ਨੇ ਸ਼ਾਨਦਾਰ ਕੰਮ ਕੀਤੇ ਹੈ, 92 ਸੀਟਾਂ ਦੀ ਸਰਕਾਰ ਆਈ ਹੈ, ਮਾਨ ਸਾਹਿਬ ਨੇ ਸ਼ਾਨਦਾਰ ਕੰਮ ਕੀਤੇ ਹੈ, ਉੱਥੇ ਇੱਥੇ ਅਸੀਂ ਕੁਝ ਵੱਡੀਆਂ ਜਿੱਤਾਂ ਹਾਸਲ ਕੀਤੀਆਂ ਨੇ। ਸਭ ਤੋਂ ਪਹਿਲਾਂ ਤਾਂ ਕਿਲੇ ਦਾ ਜਿਹੜਾ ਹੰਕਾਰ ਹੈ, ਕਿਲੇ ਦਾ ਹੰਕਾਰ ਭੰਨਿਆ, ਢਾਹ ਢਾਹ ਕੇ ਰੱਖ ਦਿੱਤਾ। ਅੱਜ ਹਰਜੋਤ ਬੈਂਸ ਐਮਐਲਏ ਜਾਂ ਮੰਤਰੀ ਨਹੀਂ, ਅੱਜ ਚੰਗਰ ਦਾ ਹਰ ਇੱਕ ਨੌਜਵਾਨ, ਇਹ ਭਰਾ ਜਿਹੜੇ ਇੱਥੇ ਖੜੇ ਨੇ, ਇੱਥੇ ਖੜੇ ਨੇ, ਉੱਤੇ ਬੈਠੇ ਨੇ ਸਾਰੇ। ਤੇ ਮੈਂ ਇਸ ਪੰਡਾਲ ਦੇ ਵਿੱਚ 800-900, 1000 ਦੇ ਕਰੀਬ ਆਸ-ਪਾਸ ਲੋਕ ਨੇ, ਇਹਨਾਂ ਦੇ ਵਿੱਚੋਂ ਦਾਅਵੇ ਨਾਲ ਕਹਿ ਸਕਦਾ 90% ਲੋਕਾਂ ਦਾ ਨਾਮ ਬਾਈ ਨੇਮ ਜਾਣਦਾ। ਸਾਰੇ ਭਰਾ ਨੇ ਸਾਰੇ, ਚਾਹੇ ਰਾਜ ਖਤਮ ਕਰ ਦਿੱਤਾ, ਪਹਿਲਾਂ ਠੇਕੇਦਾਰੀ ਇੱਕੋ ਬੰਦੇ ਕੋਲ ਸੀ, ਤੇ ਅੱਜ ਚੰਗਰ ਦਾ ਹਰ ਨੌਜਵਾਨ, ਹਰ ਬਜ਼ੁਰਗ, ਚਾਹੇ ਚੰਡੀਗੜ੍ਹ ਆਵੇ ਮੇਰੇ ਕੋਲ, ਚਾਹੇ ਗੰਭੀਰਪੁਰ ਆਵੇ, ਡਰਾਇੰਗ ਰੂਮ 'ਚ ਬੈਠ ਕੇ ਉਹਨੂੰ ਐਂ ਲੱਗਦਾ ਸਾਡਾ ਪੁੱਤ ਮੰਤਰੀ ਹੈ, ਸਾਡੇ ਘਰ ਦੇ ਵਿੱਚ ਹੈ ਕਿ ਨਹੀਂ ਹੈ? ਜਿੰਦਾਬਾਦ। ਅੱਜ ਦੀ 2 ਸਾਲਾਂ ਦੇ ਵਿੱਚ ਸਰਕਾਰ ਨੇ 90% ਘਰਾਂ ਦੀ ਬਿਜਲੀ ਫ੍ਰੀ ਹੈ, ਬਿਨਾਂ ਜਾਤ ਪਾਤ ਤੋਂ ਬਿਜਲੀ ਮੁਫਤ ਹੈ, 43,000 ਨੌਕਰੀਆਂ ਮਿਲੀਆਂ। ਸਾਡੇ ਇਲਾਕੇ ਦੇ ਬੱਚੇ constable, sub inspector, teacher, JE, SDO, lineman ਭਰਤੀ ਹੋਏ ਨੇ। 400 ਤੋਂ ਵੱਧ ਬੱਚੇ ਸਾਡੇ ਭਰਤੀ ਹੋਏ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਅੱਗੇ ਕੋਈ ਫੌਜੀ ਸ਼ਹੀਦ ਹੋ ਜਾਂਦਾ ਸੀ, ਰੱਬ ਨਾ ਕਰੇ, ਕਿਸੇ ਮਾਂ ਦਾ ਪੁੱਤ ਜਾਵੇ। ਪਰ ਜਦੋਂ ਕੋਈ ਫੌਜੀ ਦੇਸ਼ ਦੀ ਸੁਰੱਖਿਆ ਲਈ ਸ਼ਹੀਦ ਹੋ ਜਾਂਦਾ ਸੀ ਨਾ, ਪਿੱਛੋਂ ਟੱਬਰ ਰੋਂਦਾ ਰਹਿੰਦਾ ਸੀਗਾ ਕਿ ਜੀ ਅੱਛਾ, ਪਰਿਵਾਰ ਦੀ ਮਦਦ ਦੇ ਲਈ। ਪਰ ਇਹ ਤੁਹਾਨੂੰ ਸਾਨੂੰ ਗਰਵ ਹੈ ਕਿ ਤੁਹਾਡੇ ਸਾਰਿਆਂ ਦੀ ਪਾਰਟੀ ਹੈ। ਇੱਥੇ ਇਹ ਕੰਮ ਨਹੀਂ ਹੈਗਾ ਕਿ ਇੱਕੋ ਦੋ ਚਾਰ ਜਣੇ ਦੀ, ਇਹ ਤਾਂ ਤੁਹਾਡੇ ਸਾਰਿਆਂ ਦੀ ਪਾਰਟੀ ਹੈ। ਤੁਹਾਨੂੰ ਸਾਰਿਆਂ ਨੂੰ ਗਰਵ ਹੋਣਾ ਚਾਹੀਦਾ, ਤੁਹਾਡੀ ਛਾਤੀ ਚੌੜੀ ਹੋ ਜਾਣੀ ਚਾਹੀਦੀ ਹੈ। ਤੁਹਾਡੀ ਸਰਕਾਰ ਨੇ ਕਰਕੇ ਦਿਖਾਇਆ ਕਿ ਹੁਣ ਅਗਰ ਪੰਜਾਬ ਦਾ ਕੋਈ ਵੀ, ਚਾਹੇ ਉਹ ਪੁਲਿਸ ਮੁਲਾਜ਼ਮ ਹੋਵੇ, ਚਾਹੇ ਫੌਜ ਦਾ ਕੋਈ ਜਵਾਨ ਸ਼ਹੀਦ ਹੋਵੇ, ਜਦੋਂ ਸ਼ਹੀਦ ਹੁੰਦਾ, ਸਾਡਾ ਮੁੱਖ ਮੰਤਰੀ ਭੋਗ ਪੈਣ ਤੋਂ ਪਹਿਲਾਂ ਕਰੋੜ ਰੁਪਏ ਦਾ ਚੈੱਕ ਘਰੇ ਜਾ ਕੇ ਦਿੰਦਾ। ਐਦਾਂ ਦੀ ਸਰਕਾਰ ਹੈ ਸਾਡੀ। ਸਾਡਾ ਮੁੱਖ ਮੰਤਰੀ ਅਗਰ ਕੋਈ ਸੜਕ ਤੇ ਹੱਥ ਦੇ ਕੇ ਰੋਕੇ, ਉੱਥੇ ਰੁਕਦਾ। ਤੁਹਾਡੇ ਮੁੱਖ ਮੰਤਰੀ ਤਾਂ ਮਹਿਲਾਂ ਤੋਂ ਬਾਹਰ ਹੀ ਨਹੀਂ ਨਿਕਲੇ। ਤੁਹਾਡੇ ਮੁੱਖ ਮੰਤਰੀਆਂ ਨੂੰ ਪਤਾ ਹੀ ਨਹੀਂ ਸੀ ਲੋਕਾਂ ਦਾ ਦੁੱਖ ਦਰਦ ਕੀ ਹੈ। ਸੜਕ ਸੁਰੱਖਿਆ ਫੋਰਸ, ਹੋਰ ਬਹੁਤ ਸਾਰੇ ਕੰਮ, School of Eminence, Aam Aadmi clinic, 2 ਸਾਲਾਂ ਦੇ ਵਿੱਚ ਕਰਕੇ ਦਿਖਾਇਆ ਕਿ ਅੱਜ ਸਰਕਾਰੀ ਸਕੂਲਾਂ ਦੇ ਦਾਖਲੇ ਦੇ ਲਈ ਸਿਫਾਰਿਸ਼ਾਂ ਲੱਗੀਆਂ। ਜਿਹੜਾ ਸਕੂਲ ਆਫ ਐਮੀਨੈਂਸ ਲੁਧਿਆਣੇ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਉਦਘਾਟਨ ਕੀਤਾ ਸੀ, ਮੈਨੂੰ ਇੱਕ ਦਿਨ ਪ੍ਰਿੰਸੀਪਲ ਸਾਹਿਬ ਦਾ ਫੋਨ ਆਇਆ ਉੱਥੋਂ ਵਾਲੇ ਦਾ, ਕਹਿੰਦੇ, "ਸਰ, ਲੋਕਲ ਪੁਲਿਸ ਨੂੰ ਭੇਜਿਓ, ਪੁਲਿਸ ਦੀ ਲੋੜ ਪੈ ਗਈ।" ਮੈਂ ਕਿਹਾ, "ਸਕੂਲ 'ਚ ਪੁਲਿਸ ਦੀ ਲੋੜ ਕਾਹਦੀ ਪੈ ਗਈ?" ਕਹਿੰਦੇ, "ਜੀ, ਗੇਟ ਦੇ ਬਾਹਰ ਮਾਪਿਆਂ ਦੀ ਇੰਨੀ ਲੰਬੀ ਲਾਈਨ ਹੋਊਗੀ ਕਿ ਉਹ ਆਪਸ 'ਚ ਲੜੀ ਜਾਂਦੇ, ਸਰਕਾਰੀ ਸਕੂਲ 'ਚ ਦਾਖਲੇ ਨੂੰ ਲੈਣ ਦੇ ਲਈ ਪੁਲਿਸ ਭੇਜਣੀ ਪਈ ਤਾਂ ਕਿ ਉੱਥੇ ਗੇਟ ਕਿ ਜੀ ਸਕੂਲ ਦੇ ਬਾਹਰ ਮਾਂ-ਬਾਪ ਦਾ ਇੰਨਾ ਰਸ਼ ਹੈ ਕਿ ਹਰ ਮਾਂ-ਬਾਪ ਚਾਹੁੰਦਾ ਕਿ ਸਾਡਾ ਹੀ ਬੱਚੇ ਦਾ ਸਕੂਲ ਆਫ ਐਮੀਨੈਂਸ ਦਾ। ਇਹ ਕਰਕੇ ਦਿਖਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜਿੱਥੇ ਪੰਜਾਬ ਦੇ ਕੰਮ ਕੀਤੇ ਆ, ਹਲਕੇ 'ਚ ਕੰਮ ਕੀਤੇ ਆ, ਪਰ ਮੈਂ ਸਿਰਫ 2 ਸਾਲ ਦੇ ਵਿੱਚ ਜਿੱਥੇ ਤੁਹਾਨੂੰ ਦੱਸਿਆ, ਕੋਈ ਗੁੰਡਾਗਰਦੀ ਦਾ ਇੱਕ ਵੀ ਕੋਈ ਸ਼ਖਸ ਕਹਿ ਦੇ ਕਿ ਇੱਕ ਵੀ ਨਜਾਇਜ਼ ਪਰਚਾ ਸਾਡੇ ਇਲਾਕੇ 'ਚ ਹੋਇਆ, ਸਾਡੇ ਚੰਗਰ ਦੇ, ਇੱਕ ਵੀ, ਚੈਲੰਜ ਹੈ। ਬਹੁਤ ਸਾਰੇ ਲੋਕ ਹਜੇ ਵੀ ਲਿਖਦੇ ਨੇ, ਲਿਖੀ ਜਾਣ। ਮੈਨੂੰ ਕਈ ਬੰਦੇ ਕਹਿੰਦੇ ਹੁੰਦੇ ਆ ਵੀ ਉਹ ਫਲਾਣੇ ਨੇ ਫੇਸਬੁੱਕ ਤੇ ਆਹ ਲਿਖਤਾ। ਮੈਂ ਕਿਹਾ, ਵੋਟਾਂ ਫੇਸਬੁੱਕ ਤੇ ਨਹੀਂ ਪੈਂਦੀਆਂ, ਉਹਨਾਂ ਨੂੰ ਲਿਖੀ ਜਾਣ ਦਿਓ। ਹਰਜੋਤ ਬੈਂਸ ਦਿਲਾਂ 'ਚ ਵਸਦਾ, ਪਰ ਮੈਂ ਕਿਸੇ ਨਾਲ ਧੱਕਾ ਨਹੀਂ ਕਰਨਾ। ਜੋ ਅਸੂਲ ਸੀ, ਉਹ ਅਸੂਲ। ਅਸੀਂ ਦਿਲਾਂ 'ਚ ਵਸਦੇ ਹਾਂ। ਤੇ ਐਸੀ ਕਿਰਪਾ, ਜਿੰਨੇ ਕੁ ਚਾਰ ਪੰਜ ਹੈਗੇ ਆ ਹਲਕੇ 'ਚ, ਜਦੋਂ ਤੱਕ ਉਹ ਲਿਖਦੇ ਆ, ਜਿੰਨਾ ਕੁ ਲਿਖਦੇ ਆ, ਉਨੀ ਮੇਰੀ ਹੋਰ ਚੜ੍ਹਾਈ ਹੁੰਦੀ ਹੈ। ਪਤਾ ਨਹੀਂ ਕੀ ਸੰਬੰਧ ਹੈ। ਜਿੰਨਾ ਉਹ ਲਿਖਦੇ ਨੇ, ਮੈਨੂੰ ਐਂ ਲੱਗਦਾ ਜਦੋਂ ਲਿਖਣਾ ਬੰਦ ਕਰਦੇ ਨੇ, ਮੈਨੂੰ ਟੈਨਸ਼ਨ ਲੱਗ ਜਾਂਦੀ ਕਿ ਕੁਝ ਪੰਗਾ ਪੈਣ ਵਾਲਾ। ਜਦੋਂ ਤੱਕ ਲਿਖੀ ਜਾਂਦੇ ਨੇ, ਮੈਨੂੰ ਸੁੱਖ ਸ਼ਾਂਤੀ ਹੈ, ਇਹਦਾ ਮਤਲਬ ਇਹ ਠੀਕ ਹੈ। ਚੰਗਰ ਦੀ ਗੱਲ ਕਰਨੀ ਹੈ ਜੀ ਅੱਜ। ਪਹਿਲੀ ਵਾਰੀ ਹੋਇਆ, ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਚੰਗਰ ਦੇ ਮਸਲੇ, ਚੰਗਰ ਦੇ ਪਿੰਡਾਂ ਦੇ ਨਾਮ ਮੈਂ ਵਿਧਾਨ ਸਭਾ 'ਚ, ਮੈਨੂੰ ਨਹੀਂ ਪਤਾ ਸੀ ਮੈਂ ਮੰਤਰੀ ਬਣੂੰਗਾ, ਮੈਂ ਤਾਂ ਸੀ ਮੈਂ ਐਮਐਲਏ ਬਣੂੰਗਾ। ਇਸ ਧਰਤੀ ਦੇ ਨਾਲ ਵਫਾ ਕਰਨੀ ਹੈ। ਤੁਸੀਂ ਆਪਣੇ ਪੁੱਤ ਨੂੰ ਤੁਸੀਂ ਬਹੁਤ ਕੁਝ ਬਖਸ਼ਿਆ, ਇਸ ਧਰਤੀ ਨਾਲ ਵਫਾ ਕਰਨੀ ਹੈ। ਪਹਿਲੇ ਸਾਲ ਦੇ ਬਜਟ ਦੇ ਵਿੱਚ, ਪਹਿਲੇ ਸਾਲ ਦੇ ਬਜਟ ਦੇ ਵਿੱਚ ਚੰਗਰ ਇਲਾਕੇ ਦੇ ਵਿੱਚ, ਅੱਜ ਵੀ ਵੀਡੀਓ ਪੰਜਾਬ ਵਿਧਾਨ ਸਭਾ ਦੀ ਕੱਢ ਕੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਸਪੀਚ ਸੁਣ ਲਿਓ, 80 ਕਰੋੜ ਦੀ ਲਿਫਟ ਇਰੀਗੇਸ਼ਨ ਸਕੀਮ ਪਹਿਲੇ ਸਾਲ 'ਚ ਲੈ ਕੇ ਆਏ।
ਅੱਜ ਉਹ ਜੰਗਲਾਤ ਮਹਿਕਮਾ, ਕੇਂਦਰ ਦੇ ਜੰਗਲਾਤ ਮਹਿਕਮਾ ਕੋਲੇ ਪੈਪ ਪਾਣੇ ਨੇ, ਪਾਣੀ ਦੇ ਜਿਹੜੇ ਪੈਪ ਪੈਣੇ ਨੇ, ਜੰਗਲਾਤ ਮਹਿਕਮਾ ਜਿਹੜਾ ਕੇਂਦਰ ਦਾ, ਉਹਨੀ NOC ਨਹੀਂ ਦੇ ਰਹੇ, ਕੰਮ ਨਹੀਂ ਸ਼ੁਰੂ ਹੋ ਪਾ ਰਿਹਾ। ਅਸੀਂ ਉਹਨੂੰ ਲੜ ਲੜ ਕੇ, ਜੇ ਸਾਡਾ MP ਹੋਊਗਾ, ਸਾਡਾ ਅੱਜ MP ਹੁੰਦਾ, ਸਾਡਾ ਆਪਣਾ ਹੁੰਦਾ, ਤਾਂ ਉੱਥੇ ਜਾ ਕੇ ਜਦੀ ਕਹਿੰਦਾ ਕਿ ਨਹੀਂ, ਪੈਸਾ ਪੰਜਾਬ ਸਰਕਾਰ ਲਾ ਰਹੀ ਹੈ, ਤੁਹਾਨੂੰ ਕੀ ਤਕਲੀਫ ਹੈ, ਸਿਰਫ ਪੈਪ ਹੀ ਪੈਣੇ ਆ। ਚੰਗਰ ਦੇ ਮਸਲਾ ਪਹਿਲੇ ਸਾਲ ਅਸੀਂ ਉਹ ਪੈਸੇ ਲੈ ਕੇ ਆਏ। ਸੜਕਾਂ ਦਾ ਮਸਲਾ, ਜਿਹੜੀ ਸੜਕ ਦੇ ਮਸਲੇ ਸੀ ਕਿ ਨਵੀਂ ਬਣਾਣੀ ਹੈ ਤੇ 18 ਫੁੱਟ, ਤਾਰਾਪੁਰ ਤੋਂ ਲੈ ਕੇ ਮੱਸੇਵਾਲ ਤੱਕ ਟੈਂਡਰ ਵੀ ਲੱਗ ਚੁੱਕਿਆ। ਤਾਰਾਪੁਰ ਤੋਂ ਸਮਲਾਹ ਪੰਜਾਬ ਮੰਡੀ ਬੋਰਡ ਬਣਾ ਰਿਹਾ ਤੇ ਮੰਡੀ ਆਪਣਾ ਸਮਲਾਹ ਤੋਂ ਲੈ ਕੇ ਮੱਸੇਵਾਲ ਤੱਕ ਸਮਲਾਹ ਜਿਹੜੀ ਹੈ ਸੜਕ, ਉਹ ਨਾਬਾਰਡ ਚ ਵੜਨੀ ਹੈ। ਇੱਕ ਤਰੀਕੇ ਨਾਲ ਮਿੰਨੀ ਹਾਈਵੇ ਬਣ ਜਾਣਾ ਚੰਗਰ। ਹੁਣ ਜਿੱਥੇ 45 ਮਿੰਟ, ਘੰਟਾ ਲੱਗਦਾ, ਜਦੋਂ ਇਹ 18 ਫੁੱਟੀ ਹੋ ਗਈ, 15 ਮਿੰਟ ਦੇ ਵਿੱਚ ਸਾਰਾ ਚੰਗਰ ਆਰ ਪਾਰ। ਉਸ ਤੋਂ ਬਾਅਦ ਕੋਟਲੇ ਤੋਂ ਜਿਹੜੀ ਸੜਕ ਆਉਂਦੀ ਹੈ, ਇਹ ਵੀ। ਲਖੇੜ ਦਾ ਸਕੂਲ ਤੁਹਾਡੇ ਸਾਹਮਣੇ ਬਣਦਾ ਪਿਆ, ਉਹ ਸਕੂਲ ਖੰਡਰ ਬਣ ਚੁੱਕਿਆ ਸੀ। ਸਮਲਾਹ ਦੇ ਸਕੂਲ ਲਈ 1 ਕਰੋੜ ਰੁਪਇਆ, ਬਲੋਲੀ ਦੇ ਸਕੂਲ ਲਈ 40 ਲੱਖ ਰੁਪਇਆ। ਜਿੱਥੇ ਉਹ ਆ ਕੇ ਕਹਿੰਦੇ ਆ, ਬਲੋਲੀ ਵਾਲੇ ਸਾਡੇ ਸਾਰੇ ਵੀਰ ਖੜੇ ਆ, ਇਹ ਆ ਕੇ ਕਹਿੰਦੇ ਜੀ ਟੀਚਰ ਚਾਹੀਦਾ, ਅਗਲੇ ਦਿਨ ਟੀਚਰ ਜੋ ਤੁਹਾਡਾ। ਮੱਸੇਵਾਲ ਚ ਕਹਿੰਦੇ ਜੀ ਸਾਇੰਸ ਸਟਰੀਮ ਚਾਹੀਦੀ ਹੈ, ਮੈਂ ਕਿਹਾ ਸਾਇੰਸ ਸਟਰੀਮ। ਇਹ ਲੋਕਲ ਮਸਲੇ ਦੱਸ ਰਿਹਾ। ਝਿੰਜੜੀ ਵਾਲਾ ਸਕੂਲ ਤੁਸੀਂ ਅੱਜ ਆ ਕੇ ਦੇਖਿਓ, ਪਹਿਚਾਨ ਚ ਨਹੀਂ ਆਉਂਦਾ। ਝਿੰਜੜੀ ਵਾਲੇ ਸਕੂਲ 'ਚ 70 ਸਾਲਾਂ ਬਾਅਦ ਚਾਰ ਦੀਵਾਰੀ ਹੋਈ ਹੈ। ਰਾਏਪੁਰ ਸਾਹਨੀ 'ਚ ਬੋਹੜ, ਪਿੰਡਾਂ ਦੇ ਵਿੱਚ ਜਿਹੜੇ ਬੋਹੜ ਬੰਦ ਪਏ ਸੀ, ਉਹ ਦੁਬਾਰਾ ਚਲਾਤੇ। 2 ਸਾਲ ਦੀ ਪਰਫਾਰਮੈਂਸ ਹੈ। ਇਹ ਜਿਹੜਾ ਗਰਾਊਂਡ ਖੜੇ ਆ, ਜਿੱਥੇ ਆਪਾਂ ਖੜੇ ਆ, ਸਾਬਤ ਕਰ ਦੇਵੇ ਕੋਈ ਕਿ 1 ਰੁਪਇਆ ਵੀ ਉਹਨੇ ਦਿੱਤਾ ਹੋਵੇ। ਸਾਡਾ ਪੈਸਾ ਹੈ, 10 ਲੱਖ ਰੁਪਇਆ ਲਾ ਕੇ ਗਰਾਊਂਡ ਬਣਾਇਆ, ਸਾਡੀ ਮਿਹਨਤ ਹੈ, ਸਾਡੀ ਮਿਹਨਤ, ਇਹ ਸਾਡੀ ਮਿਹਨਤ ਹੈ। ਤੇ ਇਹ ਗਰਾਊਂਡ ਯਾਦ ਹੈ ਤੁਹਾਨੂੰ? ਪਤਾ ਕਿਹੜਾ ਗਰਾਊਂਡ ਹੈ? ਇਹ ਉਹੀ ਗਰਾਊਂਡ ਹੈ ਜਿੱਥੇ ਆ ਕੇ ਕਹਿੰਦੇ ਸੀ, ਮੈਂ ਵੀ ਢਹਿ ਗਿਆ ਸੀ। ਬਸ ਮੈਂ ਤੁਹਾਨੂੰ ਦੱਸਾਂ, ਅੱਜ ਕੱਲ੍ਹ ਨਾ ਕੰਪੀਟੀਸ਼ਨ ਬਹੁਤ ਹੈ ਰਾਜਨੀਤੀ 'ਚ, ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੈ ਖੇਡਾਂ 'ਚ। IPL ਚੱਲਦੀ ਹੈ, ਵਰਲਡ ਕੱਪ ਵਗੈਰਾ, ਕ੍ਰਿਕਟ ਕ੍ਰੁਕਟ ਚੱਲਦੀ ਹੈ, ਹੋਰ ਵੀ ਛਿੰਝਾਂ ਦੇ ਵਿੱਚ ਜਿਹੜਾ ਪਹਿਲਵਾਨ ਤੇ ਜਿਹੜਾ ਪਲੇਅਰ ਇੱਕ ਦੋ ਮੈਚਾਂ 'ਚ ਰਨ ਨਾ ਮਾਰੇ ਨਾ, ਹਾਰ ਜਾਵੇ, ਟੀਮ ਉਹਨੂੰ ਰੱਖਦੀ ਨਹੀਂ, ਬਾਹਰ ਕੱਢਦੀ ਆ ਬਾਹਰ। ਐਦਾਂ ਹੀ ਹੁੰਦਾ। ਬਸ ਹੁਣ ਤੁਸੀਂ ਇਸ਼ਾਰਾ ਸਮਝ ਗਏ, ਇਸ਼ਾਰਾ ਸਮਝ ਗਏ, ਬਦਲਾ ਲੈਣਾ, ਬਦਲਾ। ਦੁਬਾਰਾ ਢਾਣਾ ਤਾਂ ਕਿ ਟੀਮ ਪਲੇਅਰ ਨੂੰ ਬਾਹਰ ਕੱਢੇ। ਅਸੀਂ ਨਹੀਂ ਕਹਿੰਦੇ। ਦੇਖੋ, ਰਾਜਨੀਤੀ 'ਚ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਕਾਂਗਰਸੀਆਂ ਦੀ ਵੀ ਇੱਜ਼ਤ ਕਰਦਾ ਤੇ ਹਲਕੇ ਦੇ ਜਿਹੜੇ ਗੈਰਤਮੰਦ ਕਾਂਗਰਸੀ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵਾਰੀ ਫਿਰ ਢਾਵੋ, ਤੁਹਾਡੀ ਸਾਰੀ ਮੁਸ਼ਕਲਾਂ ਦਾ ਹੱਲ ਹੋ ਜਾਊਗਾ। ਤੁਹਾਡੀ ਮੁਸ਼ਕਲਾਂ ਦਾ ਹੱਲ ਹੋਣਾ, ਮੇਰੀ ਦਾ ਨਹੀਂ ਹੋਣਾ। ਜਿਹੜੇ ਚਾਰ ਪੰਜ ਮੋਹਰੇ ਹਜੇ ਵੀ ਲਾਏ ਹੋਏ ਨਾ, ਬਸ ਸਾਰੇ ਹਲਕੇ ਦੇ ਕਾਂਗਰਸੀ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਜੇ ਗੈਰਤਮੰਦ ਹੋ, ਬਸ ਕਰ ਦਿਓ ਕੰਮ ਜਿਵੇਂ ਪਿਛਲੀ ਵਾਰੀ ਕੀਤਾ ਸੀ, ਇਸ ਵਾਰੀ ਜਮਾਂ ਹੀ ਬਾਹਰ, ਬਸ।
ਫਿਰ ਤੁਸੀਂ ਵਧੀਆ ਬੰਦਾ ਲੈ ਕੇ ਆਓ। ਅਸੀਂ ਠੀਕ ਹੈ, ਪੋਲਿਟਿਕਸ ਕਰੋ, ਤੁਸੀਂ ਰਹੋ, ਕਰੀ ਰਹੋ, ਕੰਮ ਕਰਾਂਗੇ ਯਾਰ, ਹਲਕੇ ਲਈ ਕੰਮ ਕਰਾਂਗੇ, ਇੱਜ਼ਤ ਕਰਦੇ ਹਾਂ ਅਸੀਂ। ਫਿਰ ਇੱਕ ਜਣੇ ਕਹਿੰਦਾ, ਸਾਡੇ ਤਾਂ ਸਾਰੇ ਭਰਾ, ਸਾਰੇ ਲੀਡਰ, ਹੁਣ ਮੈਂ ਨਾਮ ਬੋਲਣ ਲੱਗਿਆ, 500-700 ਬੰਦੇ ਦਾ ਨਾਮ ਲੈ ਲੂੰ, ਸਾਰੇ ਭਰਾ ਨੇ। ਕਹਿੰਦਾ ਮੈਂ ਢਿੱਡੋਂ ਪੈਸੇ ਕੱਢ ਲੂੰਗਾ। ਪੈਸੇ ਅਸੀਂ ਕੱਢ ਕੇ ਦਿਖਾਏ ਆ, 45 ਲੱਖ ਰੁਪਇਆ ਲੋਕਾਂ ਦਾ ਜਾ ਕੇ ਹਾਈ ਕੋਰਟ 'ਚ ਕਹਿਣਾ ਪਿਆ, ਪੁਲਿਸ ਨੇ ਚੱਕ ਕੇ ਅੰਦਰ ਦੇਣਾ ਸੀ ਤੁਹਾਡਾ ਮਹਿੰਦਲੀ ਵਾਲਾ। 45 ਲੱਖ ਰੁਪਇਆ ਜਾ ਕੇ ਮਿੰਨਤਾਂ ਕਰਕੇ ਆਏ ਜੀ, ਮੈਂ ਵਾਪਸ ਕਰ ਦਿੰਦਾ, ਮੈਨੂੰ ਜੇਲ੍ਹ ਨਾ ਭੇਜਿਓ।
Harjot Singh Bains ਜਿੰਦਾਬਾਦ।
45 ਲੱਖ ਰੁਪਇਆ ਜੇ ਕੱਢਣੇ ਆ, ਕੱਢ ਕੇ ਦੇ, ਕੱਢ ਕੇ ਦੇ। ਸਾਡਾ ਲੁੱਟ ਕੇ ਖਾ ਗਏ ਯਾਰ। ਅਸੀਂ ਕੰਮ ਦਿੱਤਾ, ਠੋਕ ਕੇ ਕਹਿੰਦਾ, ਚੰਗਰ ਦੇ ਮੁੰਡਿਆਂ ਨੂੰ ਕੰਮ ਦਿੱਤਾ, ਕਮਾਣੇ ਪੈਸੇ। ਕੋਈ ਵੀ ਬੰਦਾ ਹੋਰਾਂ ਨੂੰ ਵੀ ਦੇਣਾ ਦੇ, ਤੈਨੂੰ ਕੀ ਤਕਲੀਫ ਹੈ? ਇਹ ਸਾਡੇ ਭਰਾ ਨੇ। ਅਸੀਂ ਤਾਂ, ਮੇਰੀ ਇੱਛਾ ਹੈ ਕਿ ਕੋਈ ਹਰ ਘਰ ਦੇ ਵਿੱਚ ਇਸ ਰੇਲਵੇ ਦੇ ਕੰਮ ਦਾ ਪੈਸਾ ਜਾਵੇ, ਹਰ ਇੱਛਾ। ਕੀ ਤਕਲੀਫ ਹੈ? ਦਵਾਂਗੇ ਅਸੀਂ ਆਪਣੇ ਬੰਦਿਆਂ ਨੂੰ ਕੰਮ। ਅਸੀਂ ਤੇਰੇ ਵਾਂਗੂ ਲੁੱਟ ਨਹੀਂ ਪਾਣੀ। ਸਾਡੇ ਕੋਲ ਨੌਕਰੀਆਂ ਹੈ ਨਹੀਂ, ਬੇਰੁਜ਼ਗਾਰੀ ਦੀ ਸਮੱਸਿਆ ਹੈ। ਮਸਾਂ ਕੋਈ ਕੰਮ ਆਇਆ, ਤੁਸੀਂ ਲੁੱਟ ਕੇ ਖਾ ਗਏ ਜ਼ਮੀਨਾਂ ਦੀ ਕੰਪਨਸੇਸ਼ਨਾਂ ਚੋਂ ਪੈਸੇ। ਪਹਿਲਾਂ ਤੁਹਾਡਾ ਰਾਜ ਸੀ, ਹੁਣ ਅਸੀਂ ਕਹਿੰਦੇ ਕਿ ਨਹੀਂ, ਸਾਡੇ ਭਰਾ ਮੇਰੇ ਭਰਾ ਕੰਮ ਕਰਨਗੇ, ਕਮਾਣੇ ਪੈਸੇ। ਇਹ ਵੀ ਚੈਲੰਜ ਹੈ ਤੁਹਾਡੇ ਪੁੱਤ ਦੇ ਭਾਈ ਵਾਲੇ, ਪੁੱਛ ਕੇ ਦੇਖ ਲਿਓ ਕਿਸੇ ਨੂੰ। ਇੰਨੇ ਬੰਦਿਆਂ 'ਚ ਇਹ ਗੱਲ ਕਹਿਣ ਦੀ ਹਿੰਮਤ ਚਾਹੀਦੀ ਹੈ ਕਿ ਮਹਾਮਾਈ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। 2 ਸਾਲਾਂ ਦੇ ਵਿੱਚ ਕਿਸੇ ਤੋਂ ਵੀ ਚਾਹ ਦਾ ਕੱਪ ਨਹੀਂ ਪੀਤਾ। ਹਾਂ, ਮੇਰੇ ਭਰਾ ਪੈਸਾ ਕਮਾ ਰਹੇ, ਕਮਾਣ, ਹੋਰਾਂ ਨੂੰ ਵੀ ਕਮਾਣ।
ਜਿੰਦਾਬਾਦ। Harjot Singh Bains ਜਿੰਦਾਬਾਦ।
ਜੇ ਤੂੰ ਇੱਕੋ ਘਰ ਦੇ ਵਿੱਚ, ਜੇ ਤੂੰ ਇੱਕੋ ਘਰ ਦੇ ਵਿੱਚ ਸਰਪੰਚੀ, ਇੱਕੋ ਘਰ ਦੇ ਵਿੱਚ ਸਾਰਾ ਕੁਝ ਬਣ ਸਕਦਾ, ਨੌਕਰੀਆਂ। ਜੇ ਹਰਜੋਤ ਬੈਂਸ ਨੇ ਚੰਗਰ ਦੇ ਆਮ ਮੁੰਡੇ, ਗੁੱਜਰਾਂ ਦੇ ਮੁੰਡਿਆਂ ਨੂੰ, ਸਾਡੇ ਲੋਕਲ ਬੱਚਿਆਂ ਨੂੰ ਕੰਮ ਦਿੱਤਾ, ਤੈਨੂੰ ਅੱਜ ਤਕਲੀਫ ਹੋ ਗਈ?
Harjot Singh Bains ਜਿੰਦਾਬਾਦ। Harjot Singh Bains.
ਹੋਰਾਂ ਨੂੰ ਵੀ ਦੇਣਾ ਸੀ, ਹੋਰਾਂ ਨੂੰ ਵੀ ਦੇਣਾ ਸੀ। ਮੇਰੀ ਤੁਹਾਨੂੰ ਬੇਨਤੀ ਹੈ, ਅਖੀਰ 'ਚ ਇਹ ਬੇਨਤੀ ਹੈ, ਦੇਖੋ, ਮੈਂ ਤੁਹਾਡਾ ਇਸ ਧਰਤੀ ਦਾ ਦੇਣਾ ਨਹੀਂ ਦੇ ਸਕਦਾ। ਹਜੇ ਹੋਰ ਵੀ ਬਹੁਤ ਸਾਰੇ ਕੰਮ ਕਰਨੇ, ਐਦਾਂ ਦੇ ਗਰਾਊਂਡ ਚੰਗਰ ਥਾਂ ਥਾਂ ਬਣਾਣੇ। ਸਾਨੂੰ ਲੋੜ ਹੈ ਬਾਹਾਂ ਦੀ, ਜਿਵੇਂ ਤੁਸੀਂ ਸਾਡੀਆਂ ਬਾਹਾਂ ਹੋ, ਇਹ ਸਾਰੇ ਮੇਰੇ ਭਰਾ ਮੇਰੀਆਂ ਬਾਹਾਂ ਨੇ। ਇਹਨਾਂ ਦੇ ਨਾਲ ਇੰਨਾ ਹੌਸਲਾ ਰਹਿੰਦਾ। 2 ਸਾਲਾਂ ਦੇ ਵਿੱਚ ਕਈ ਵਾਰੀ ਸਾਜ਼ਿਸ਼ਾਂ ਹੋਈਆਂ, ਇਹ ਵਿਚਾਰੇ ਅਰਦਾਸਾਂ, ਦੁਆਵਾਂ, ਭਰਾ ਅਸੀਂ ਪਰਿਵਾਰ ਹੈ, ਇਹ ਸਾਡਾ ਪਰਿਵਾਰ ਹੈ, ਤੁਸੀਂ ਮੇਰਾ ਪਰਿਵਾਰ ਹੋ। ਸਾਨੂੰ ਇਸ ਪਰਿਵਾਰ ਦੇ ਵਿੱਚ ਇੱਕ ਹੋਰ ਮਜ਼ਬੂਤ ਮੈਂਬਰ ਦੀ ਲੋੜ ਹੈ। ਉਹ ਮੈਂਬਰ ਕੀ ਕਰੂਗਾ? ਉਹ ਮੈਂਬਰ ਇਹ ਕਰੂਗਾ ਕਿ ਜਿੱਥੇ ਜਿੱਥੇ ਸਾਨੂੰ ਕੇਂਦਰ ਤੋਂ ਕੰਮ ਕਰਾਉਣ ਦੀ ਲੋੜ ਹੈ, ਸਾਡਾ ਜੇ ਆਪਣਾ ਐਮਪੀ ਹੋਊਗਾ, ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੀ ਉਹ ਵਾਲੀ ਜਿਹੜੀ ਪਾਣੀ ਵਾਲੀ ਫਾਈਲ ਹੈ, ਉੱਥੇ ਫਸੀ ਪਈ ਹੈ, ਜਾਓ ਐਮਪੀ ਸਾਹਿਬ, ਉੱਥੇ ਜਾ ਕੇ ਸਾਡਾ ਕੰਮ ਕਰੋ।
ਮਲਵਿੰਦਰ ਸਿੰਘ ਕੰਗ ਜਿੰਦਾਬਾਦ। ਮਲਵਿੰਦਰ ਸਿੰਘ ਕੰਗ ਜਿੰਦਾਬਾਦ।
ਅੱਗੇ ਤਾਂ ਤੁਸੀਂ ਕਹਿੰਦੇ ਸੀ ਕਿ ਮੁੱਖ ਮੰਤਰੀ ਨੂੰ ਨਹੀਂ ਪਤਾ, ਐਦਾਂ ਦੀ ਬੁਲੰਦ ਆਵਾਜ਼ ਹੈ ਮਾਲਵਿੰਦਰ ਕੰਗ ਤੇ ਇਹਨਾਂ ਨੂੰ ਮੈਂ ਕਿਹਾ, ਇਹ ਵਾਅਦਾ ਲਿਆ ਚੰਗਰ ਦੀ ਧਰਤੀ ਲਈ ਕਿ ਪ੍ਰਮਾਤਮਾ ਨੇ, ਗੁਰੂ ਸਾਹਿਬ ਨੇ, ਮਹਾਮਾਈ ਨੇ ਤੁਹਾਡੇ ਤੇ ਕਿਰਪਾ ਕਰਨੀ ਹੈ, ਤੁਸੀਂ ਐਮਪੀ ਬਣਨਾ, ਤੁਹਾਨੂੰ ਤਾਜ ਲੱਗਣਾ। ਤੇ ਉਸ ਤੋਂ ਬਾਅਦ ਦੇਸ਼ ਦੀ ਸਭ ਤੋਂ ਵੱਡੀ ਸੰਸਦ, ਜਿੱਥੇ ਪ੍ਰਧਾਨ ਮੰਤਰੀ, ਰੇਲਵੇ ਮੰਤਰੀ, ਹੋਰ ਸਾਰੇ ਮੰਤਰੀ ਬੈਠੇ ਹੋਣ, ਉਹਨਾਂ ਦੀ ਮੌਜੂਦਗੀ ਦੇ ਵਿੱਚ ਸਾਡੀ ਚੰਗਰ ਧਰਤੀ ਦੇ ਇਹਨਾਂ ਪਿੰਡਾਂ ਦੀ ਆਵਾਜ਼ ਗੂੰਜਣੀ ਚਾਹੀਦੀ ਹੈ। ਪਹਾੜਪੁਰ, ਕਾਹੀਵਾਲ, ਸਮਲਾਹ, ਲਖੇੜ, ਇਹਨਾਂ ਪਿੰਡਾਂ ਦੇ ਮਸਲੇ, ਮਹਿੰਦਲੀ, ਝਿੰਜੜੀ, ਇਹਨਾਂ ਪਿੰਡਾਂ ਦੇ ਮਸਲੇ, ਆਲਦੇੜੀ, ਡਬੂਰ, ਇਹਨਾਂ ਪਿੰਡਾਂ ਦੇ ਮਸਲੇ ਜਿਹੜੇ ਆ, ਆਵਾਜ਼ ਹੈ ਉੱਥੇ ਗੂੰਜਣੀ ਚਾਹੀਦੀ ਹੈ। ਸਾਨੂੰ ਤਾਰ ਦੀ ਲੋੜ ਹੈ। ਪਾਣੀ ਅਸੀਂ ਲਿਆਵਾਂਗੇ ਖੇਤੀ ਲਈ, ਉਸ ਤੋਂ ਬਾਅਦ ਜਾਨਵਰ ਸਾਡੀ ਫਸਲ ਤਬਾਹ ਕਰਨਗੇ। ਅਸੀਂ ਭਾਰਤ ਦੇ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਾਂ। ਸਾਨੂੰ ਤਾਰਾਂ ਦੀ ਲੋੜ ਹੈ, ਸਾਨੂੰ ਗ੍ਰਾਂਟਾਂ ਦੀ ਲੋੜ ਹੈ। ਸਾਡਾ ਭਰਾ ਲੈ ਕੇ ਆਊਗਾ, ਮਾਲਵਿੰਦਰ ਕੰਗ ਲੈ ਕੇ ਆਊਗਾ।
ਐਮਪੀ ਮਲਵਿੰਦਰ ਕੰਗ ਜਿੰਦਾਬਾਦ! ਐਮਪੀ ਮਲਵਿੰਦਰ ਕੰਗ ਜਿੰਦਾਬਾਦ! Harjot Singh Bains ਜਿੰਦਾਬਾਦ! Harjot Singh Bains ਜਿੰਦਾਬਾਦ!
ਇਸ ਕਰਕੇ ਸਾਡਾ ਕਿਸੇ ਨਾਲ, ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ, ਕਿਸੇ ਨਾਲ। ਆ ਦੋ ਚਾਰ ਹੀ ਹੈ ਬਸ, ਬਾਕੀ ਸਾਰੇ ਹੀ ਆਪਣੇ ਆ, ਸਾਰੇ ਆਪਣੇ। ਆ ਦੋ ਚਾਰ ਛੱਡ ਕੇ ਬਾਕੀ ਸਾਰੇ ਆਪਣੇ। ਇਹਨਾਂ ਨਾਲ ਵੀ ਇਸ ਕਰਕੇ ਲੁੱਟਿਆ ਬਹੁਤ, ਲੁੱਟਿਆ ਵੀ ਤੇ ਤੁਸੀਂ ਦੇਖੋ ਕੁੱਟਿਆ ਵੀ, ਲੁੱਟਿਆ ਵੀ ਤੇ ਕੁੱਟਿਆ ਵੀ, ਇਸ ਕਰਕੇ ਤਕਲੀਫ ਹੈ। ਬਾਕੀ ਸਾਰੇ ਬੀਜੇਪੀ ਵਾਲੇ ਵੀ ਆਪਣੇ ਭਰਾ ਹੈ ਸਾਰੇ। ਆ ਚਾਰ ਪੰਜ ਹੀ ਗਲਤ ਬਸ। ਤੇ ਹਾਲ ਦੇਖ ਲਓ, ਹੁਣ ਮੈਂ ਵੈਸੇ ਕਰਾਂ, ਨੌ ਹਲਕੇ ਹੈ ਜੀ ਲੋਕ ਸਭਾ 'ਚ। ਆ ਮੋਹਾਲੀ ਤੋਂ ਸ਼ੁਰੂ ਹੁੰਦਾ, ਉਹ ਚੰਡੀਗੜ੍ਹ ਦੇ ਪਿੱਛੇ ਨਯਾ ਗਾਉਂ ਆ, 60-70 ਹਜ਼ਾਰ ਵੋਟ ਆ ਉੱਥੇ। ਨਯਾ ਗਾਉਂ ਤੋਂ ਲੈ ਕੇ ਪਿੰਡ ਕਲਸੇੜਾ ਮਹਿਤਪੁਰ ਤੱਕ, ਉਹ ਬੰਗੇ ਫਗਵਾੜਾ ਜਲੰਧਰ ਤੱਕ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਹੈ। ਇੱਕ ਕਾਂਗਰਸੀ ਨਹੀਂ ਲੱਭਿਆ ਜਿਹਨੂੰ ਲੋਕ ਸਭਾ ਲੜਾ ਲੈਣ, ਇੱਕ ਵੀ। ਕਿੱਥੋਂ ਲੈ ਕੇ ਆਏ ਪਤਾ ਕਿੱਥੋਂ? ਸੰਗਰੂਰ ਤੋਂ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਸਾਡੇ ਇਲਾਕੇ ਤੋਂ ਸੰਗਰੂਰ ਨੂੰ ਸਿੱਧੀ ਬੱਸ ਨਹੀਂ ਜਾਂਦੀ। ਸੱਚੀ ਗੱਲ ਹੈ, ਜਾਂ ਵਾਇਆ ਚੰਡੀਗੜ੍ਹ ਜਾਣਾ ਜਾਂ ਵਾਇਆ ਲੁਧਿਆਣਾ ਜਾਣਾ, ਬੜਾ ਸਿੱਧੀ ਬੱਸ ਨਹੀਂ ਜਾਂਦੀ। ਉੱਥੇ ਸੰਗਰੂਰ ਦੇ ਵਿੱਚ ਭੁਲੱਥ ਤੋਂ ਭੇਜਤਾ ਸੁਖਪਾਲ ਖਹਿਰਾ। ਉੱਥੇ ਮੀਤ ਹੇਅਰ ਸਾਡਾ ਭਰਾ ਹੈ, ਮੰਤਰੀ ਹੈ, ਉਹ ਲੜਦਾ ਪਿਆ ਇਲੈਕਸ਼ਨ। ਮੀਤ ਹੇਅਰ ਨੇ ਉਹਨੂੰ ਚੈਲੰਜ ਦਿੱਤਾ, ਕਹਿੰਦਾ ਖਹਿਰਾ ਸਾਹਿਬ 10 ਪਿੰਡਾਂ ਦੇ ਨਾਮ ਗਿਣਾ ਦੇਣ ਹਲਕੇ ਦੇ। ਉਹ ਤੀਜੇ ਪਿੰਡ ਤੇ ਆ ਕੇ ਰੁਕ ਗਿਆ। ਮੈਂ ਤੁਹਾਨੂੰ ਇਹ ਦੱਸਾਂ, ਅਸੀਂ ਤਾਂ ਆ ਵੀ ਨਹੀਂ ਦੇਖ ਸਕਦੇ। ਸਾਡੇ ਵਾਲੇ ਨੂੰ ਤਾਂ ਸਾਡੇ ਅੱਡੇ ਨਹੀਂ ਪਤਾ, ਪਿੰਡ ਤਾਂ ਦੂਰ ਦੀ ਗੱਲ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਪਹਿਲਾਂ ਕੋਟਲਾ ਆਉਣਾ ਕਿ ਪਹਿਲਾਂ ਗੰਗੂ ਵਾਲਾ ਆਉਣਾ, ਪਿੰਡ ਤਾਂ ਬਾਹਰ ਦੀ ਗੱਲ ਹੈ। ਜਿਹਨੂੰ ਅੱਡੇ ਨਹੀਂ ਪਤਾ, ਜਿਹਨੂੰ ਇਲਾਕਾ ਨਹੀਂ ਪਤਾ, ਕਹਿੰਦੇ ਕੱਲ੍ਹ ਲੈ ਕੇ ਆਏ ਹੋਏ ਸੀ। ਉਹ ਜਿਵੇਂ ਨਹੀਂ ਕਹਿੰਦੇ ਹੁੰਦੇ, ਕੋਈ ਟੂਰਿਸਟ ਆ ਜਾਂਦਾ, ਟੂਰਿਸਟ ਪਹਾੜੀਆਂ ਪੂੜੀਆਂ ਦਿਖਾਉਣ ਲਈ ਕਿ ਏਦਾਂ ਦਾ ਇਲਾਕਾ ਹੈ, ਦੇਖ ਜਾਓ, ਫਿਰ ਮੁੜ ਜਿਓ ਉੱਥੇ ਜਾ ਕੇ। ਇਹ ਤਾਂ ਸਾਈਟ ਸੀਇੰਗ ਕਰਨ ਆਏ ਆ ਕਿ ਵਧੀਆ ਬਸ 15-20 ਦਿਨ ਐਂ ਦੇਖੋ, ਛੁੱਟੀਆਂ ਛੁੱਟੀਆਂ ਮਨਾਓ, ਫਿਰ ਜਾ ਕੇ ਕਰੋ। ਤੇ ਦੂਜੇ ਵਾਲੇ ਸਾਡੇ ਭਰਾ, ਜਿਹੜੇ ਕਹਿੰਦੇ ਆ 400 ਪਾਰ ਲੈ ਕੇ ਆਵਾਂਗੇ ਤੇ ਅਸੀਂ ਦੇਸ਼ ਦਾ ਸੰਵਿਧਾਨ ਬਦਲ ਦਾਂਗੇ, 400 ਪਾਰ। ਮੈਂ ਕਿਹਾ ਠੀਕ ਹੈ ਭਰਾਵੋ, 400 ਪਾਰ ਲੈ ਆਇਓ, ਕੋਈ ਗੱਲ ਨਹੀਂ। ਤੁਸੀਂ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਦਲਣ ਜਾ ਰਹੇ ਹੋ, ਉਮੀਦਵਾਰ ਤਾਂ ਦੇ ਦਿਓ। ਹੁਣ ਤਾਂ ਪਰਸੋਂ ਚੌਥ ਤੋਂ ਨੋਮੀਨੇਸ਼ਨ ਵੀ ਸ਼ੁਰੂ ਹੋ ਜਾਣਾ। ਉਹ ਵਿਚਾਰੇ ਆਪਸ 'ਚ ਮੱਥਾ ਮਾਰੀ ਜਾਂਦੇ ਬੀਜੇਪੀ ਵਾਲੇ। 400 ਪਾਰ, ਹਜੇ ਤੱਕ ਬੰਦਾ ਨਹੀਂ ਦਿੱਤਾ। 1800 ਪਿੰਡ ਹੈ ਜੀ, ਨੌ ਵਿਧਾਨ ਸਭਾ ਹਲਕੇ ਹੈ। ਕੰਗ ਸਾਹਿਬ ਆ ਚੌਥੀ ਪੰਜਵੀਂ ਵਾਰੀ ਆ ਗਏ ਸਾਡੇ ਹਲਕੇ 'ਚ। ਜਿੰਨੇ ਸਾਡੇ ਧਾਰਮਿਕ ਸਥਾਨ ਹੈ, ਸਾਰਿਆਂ 'ਚ ਮੱਥਾ ਟੇਕ ਲਿਆ। ਜਿੰਨੇ ਸਾਡੇ ਸਾਥੀ ਨੇ, ਉਹਨਾਂ ਨੂੰ ਮਿਲੇ, ਸਾਡੇ ਸਾਥੀ ਉਹਨਾਂ ਨੂੰ ਮਿਲੇ। ਬਾਈ ਨੇਮ ਇੱਕ ਦੂਜੇ ਦਾ ਨਾਮ ਜਾਣਦੇ ਆ। ਕਦੋਂ ਕੋਈ ਉਮੀਦਵਾਰ ਆਊਗਾ? ਹੁਣ ਕਹਿੰਦੇ ਅਕਸ਼ੇ ਕੁਮਾਰ ਲਿਆਉਣਾ, ਪਤਾ ਨਹੀਂ ਕਿਹੜਾ ਲਿਆਉਣਾ। ਦੱਸੋ, ਹੱਦ ਹੋ ਗਈ। ਕਿ ਮੈਂ ਤਾਂ ਗੱਲਾਂ ਕਰੋ ਯਾਰ, ਕਿ ਵਿਚਾਰੇ ਜਿਹੜੇ ਮਿਹਨਤੀ ਉਹਨਾਂ ਦੇ ਵਰਕਰ ਕਿੱਥੇ ਜਾਣਗੇ? ਉਹ ਲੱਗੇ ਰਹਿੰਦੇ ਆ, ਬਾਹਰੋਂ ਲਿਆ ਦਿੰਦੇ ਆ। ਖੈਰ, ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਇਸ ਵਾਰੀ ਤੁਸੀਂ ਜਿਹੜੇ ਕੰਮ ਹੈ ਉਹ ਕਰ ਦੇਣੇ ਆ ਫਤਿਹ। ਨਵੇਂ ਪਲੇਅਰ ਚਾਹੀਦੇ ਆ ਆਪਾਂ ਨੂੰ, ਵਰਲਡ ਕੱਪ ਚਾਹੀਦੇ ਆ ਨਾ, ਚਾਹੇ ਟੀਮ ਦੂਜੀ ਹੋਵੇ ਤਾਂ ਵੀ ਮੁਕਾਬਲਾ ਤਕੜਾ ਹੋਵੇ ਤਾਂ ਮੈਚ ਦੇਖਣ ਦਾ ਮਜ਼ਾ ਆਉਂਦਾ। ਇਸ ਕਰਕੇ ਤਾਂ ਹੀ ਮੈਂ ਕਿਹਾ, ਜਦੋਂ ਇਹ ਕਹਿੰਦੇ ਮੀਟਿੰਗ ਰੱਖਣੀ, ਮੈਂ ਕਿਹਾ ਫਿਰ ਆਪਾਂ ਵੈਨਿਊ ਹੀ ਰੱਖੀਏ, ਠੀਕ ਹੈ ਨਾ? ਇੱਥੋਂ ਆਪਾਂ ਨੂੰ ਯਾਦ ਆਵੇ, ਬਸ ਕਰ ਦੇਣਾ ਕੰਮ। ਤੇ ਮੁੱਦਿਆਂ ਦੀ ਰਾਜਨੀਤੀ ਹੈ। ਅਗਰ ਘਰ ਘਰ ਜਾਣਾ, ਆਪਾਂ ਨਿਮਰਤਾ ਦੇ ਨਾਲ ਜਾਣਾ। ਮੈਂ ਤਾਂ ਜਿਹੜੇ ਸਾਡੇ ਬੰਦੇ ਕੋਈ ਝੰਡਾ ਬੋਰਡ ਲਾਉਂਦਾ, ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਕਿਸੇ ਵੀ ਦੁਕਾਨ ਤੇ, ਕਿਸੇ ਦੇ ਵੀ ਮਕਾਨ ਤੇ ਬਿਨਾਂ ਪੁੱਛੇ, ਬਿਨਾਂ ਅੱਗੇ ਆਗਿਆ ਤੋਂ ਝੰਡਾ ਨਹੀਂ, ਉਹਨੂੰ ਪੁੱਛੋ ਜੀ। ਤੇ ਕਹਿਣਾ ਇਹ ਗੱਲ ਕਿ ਹਰਜੋਤ ਬੈਂਸ ਨੇ ਕਿਹਾ, ਜੇ ਤੁਹਾਡੀ ਇੱਛਾ ਹੈ, ਜੇ ਤੁਹਾਨੂੰ ਲੱਗਦੇ ਆ ਸਾਡੇ ਕੰਮ ਤਾਂ ਲਾਣਾ, ਧੱਕਾ ਕਿਸੇ ਨਾਲ ਨਹੀਂ। ਦਿਲਾਂ ਨੂੰ ਜਿੱਤਣ ਵਾਲੀ ਰਾਜਨੀਤੀ ਕਰੋ, ਨਿਮਰਤਾ ਦੀ ਰਾਜਨੀਤੀ ਕਰੋ। ਮੇਰੀ ਆਪ ਸਭ ਨੂੰ ਚੰਗਰ ਵਾਲਿਆਂ ਨੂੰ ਬੇਨਤੀ ਹੈ, ਜੇ ਤੁਹਾਨੂੰ ਲੱਗਦਾ ਹੈ, ਚਾਹੇ ਸਾਰੇ ਕਿਸੇ ਵੀ ਪਾਰਟੀ ਦੇ ਹੋ, ਕਿ 2 ਸਾਲ ਦੇ ਵਿੱਚ ਹਰਜੋਤ ਬੈਂਸ ਨੇ ਨਿਮਰਤਾ ਤੇ ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ, ਤਾਂ ਵੋਟ ਪਾਓ। ਮੇਰੀ ਕੋਈ ਨਿੱਜੀ ਲੜਾਈ ਨਹੀਂ ਵੀਰਾ, ਮੇਰੀ ਕੋਈ ਨਿੱਜੀ ਲੜਾਈ ਨਹੀਂ। ਮੈਂ ਤਾਂ ਆਰਾਮ ਨਾਲ ਘਰੇ ਬੈਠ ਸਕਦਾ ਸੀ, ਬਣਾਤਾ ਤੁਸੀਂ, 4.5 ਸਾਲ ਬਾਅਦ ਆਏ ਨਾ। ਮੈਂ ਰੋਜ਼ ਮਿੱਟੀ ਨਾਲ ਮਿੱਟੀ ਹੁੰਦਾ, ਹਲਕੇ ਦੇ ਇੱਕ ਇੱਕ ਪਿੰਡ ਵਿੱਚ ਜਾਂਦਾ, ਰਾਤ ਦੇ 12-12, 1-1 ਵੱਜਦੇ ਆ। ਮੇਰੀ ਲੜਾਈ ਇਹ ਹੈ ਕਿ ਅਗਰ ਸਾਡਾ ਹਲਕਾ, ਅਸੀਂ ਪੰਜਾਬ ਦੇ ਵਿੱਚੋਂ ਨੰਬਰ 1 ਆਣਾ, ਸਭ ਤੋਂ ਵੱਧ ਮਾਰਜਨ ਦੇ ਨਾਲ ਜਿੱਤਣਾ ਹੈ, ਤਾਂ ਕਿ ਮੈਂ ਆਪਣੇ ਮੁੱਖ ਮੰਤਰੀ ਸਾਹਿਬ, ਆਪਣੇ ਵਿੱਤ ਮੰਤਰੀ ਸਾਹਿਬ, ਬਾਕੀਆਂ ਨੂੰ ਕਹਿ ਸਕਾਂ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ 'ਚ ਪਾਈਆਂ ਪਈਆਂ। ਮੈਨੂੰ ਸਭ ਤੋਂ ਵੱਧ ਪੈਸੇ ਫੰਡਾਂ ਦੇ ਲਈ, ਸਭ ਤੋਂ ਵੱਧ ਪੈਸੇ, ਅਸੀਂ ਹਸਪਤਾਲ ਬਣਾਉਣੇ ਆ, ਗਰਾਊਂਡ ਬਣਾਉਣੇ ਆ, ਬਹੁਤ ਕੁਝ ਕਰਨਾ, ਪੁਲ ਬਣਾਉਣੇ ਆ, ਅਸੀਂ ਸੜਕਾਂ ਬਣਾਉਣੀਆਂ, ਉਹ ਸਭ ਤੋਂ ਵੱਧ ਪੈਸੇ ਸਾਨੂੰ ਇਸ ਧਰਤੀ ਲਈ ਚਾਹੀਦੇ, ਬਸ ਆਹੀ ਲੜਾਈ। ਇਸ ਕਰਕੇ
Harjot Singh Bains ਜਿੰਦਾਬਾਦ! Harjot Singh Bains ਜਿੰਦਾਬਾਦ! ਮਲਵਿੰਦਰ ਕੰਗ ਜਿੰਦਾਬਾਦ! ਮਲਵਿੰਦਰ ਕੰਗ ਜਿੰਦਾਬਾਦ!
ਇੱਕ ਇੱਕ ਘਰ 'ਚ ਜਾਣਾ ਜੀ, ਨਿਮਰਤਾ ਦੇ ਨਾਲ ਜਾਣਾ, ਨਿਮਰਤਾ ਦੇ ਨਾਲ ਜਾਣਾ। ਜੇ ਕਿਸੇ ਨੂੰ ਕੋਈ ਨਾਰਾਜ਼ਗੀ ਹੈ ਤਾਂ ਵੀ ਹੱਥ ਜੋੜ ਕੇ ਉਹਦਾ ਕੰਮ ਨੋਟ ਕਰਨਾ, ਉਹਨੂੰ ਕੋਈ ਇੱਕ ਇੱਕ ਬੰਦੇ ਦੇ ਕੰਮ ਹੋਣਗੇ। ਜਿਹਦਾ ਕੋਈ ਚੰਗਾ ਵੀ, ਜਿਹਦਾ ਕੋਈ ਸਮਾਜਿਕ ਕੰਮ ਹੈ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦਾ। ਅੱਜ ਮੈਂ ਇਸ ਮੰਚ ਤੋਂ ਤੇ ਸਾਡੇ ਘਰ ਦੇ ਬਾਹਰ ਜਾ ਕੇ ਦੇਖ ਲਿਓ, ਝੂਠ ਨਹੀਂ ਹੈ, ਗੰਭੀਰਪੁਰ ਦੇ ਬਾਹਰ ਬੋਰਡ ਲਾਇਆ ਹੋਇਆ 2 ਸਾਲਾਂ ਦਾ ਬੋਰਡ ਕਿ ਕੋਈ ਵੀ ਬੰਦਾ ਸਿੱਧਾ ਆ ਸਕਦਾ ਹੈ। ਇੱਧਰ ਹੀ ਚੰਡੀਗੜ੍ਹ ਜਦੋਂ ਮਰਜ਼ੀ ਆਓ, ਤੁਹਾਡੇ ਆ, ਤੁਸੀਂ ਚੁਣਿਆ। ਪਰ ਇਸ ਵਾਰੀ ਆਪਾਂ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਇੱਕ ਵੱਡੀ ਜਿੱਤ ਹਾਸਲ ਕਰੀਏ, ਇੱਕ ਮਜ਼ਬੂਤ ਆਵਾਜ਼ ਨੂੰ ਜਿਹੜੀ ਹੈ ਉੱਥੇ ਭੇਜੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵੀਰਾਂ ਦਾ, ਤੁਹਾਡੇ ਸਾਰਿਆਂ ਦੀ ਮਿਹਨਤ ਨੂੰ ਸਲਾਮ। ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਅੱਧੀ ਅੱਧੀ ਰਾਤੀ ਦੀ, ਕੱਲ੍ਹ ਰਾਤੀ ਮੈਂ ਦੇਖਿਆ, ਫਿਰ ਅਸੀਂ ਤਿਆਰੀ ਕਰਦੇ ਸੀ ਇੱਥੇ ਬੰਡਾਲੇ, ਸੁੱਤਾ ਨਹੀਂ ਹੋਣੇ ਰਾਮਪਾਲ ਹੋਣੀਂ, ਸਾਰੇ ਮੁੰਡੇ, ਮਨਦੀਪ ਹੋਣੀਂ, ਸਾਰੇ ਸਾਡੇ ਭਰਾ ਜਿਹੜੇ ਆਸ-ਪਾਸ ਦੇ ਸਾਰੇ, ਰਾਜਪਾਲ ਜੀ, ਸਾਰੇ ਬੰਦੇ ਸਾਡੇ, ਦਿਲਬਾਗ, ਜਿੰਨੇ ਵੀ ਸਾਰੇ ਹੋਰ ਸਾਥੀ ਪਿੱਛੇ ਤੱਕ ਮੈਂ ਦੇਖ ਰਿਹਾ, ਇਹ ਸੌਂਦੇ ਨਹੀਂ। ਕੱਲ੍ਹ ਸਾਡੇ ਇੱਕ ਫੌਜੀ ਸਾਹਿਬ ਹੈ ਜੀ, ਉਹਨੀ 22 ਦੇ ਵਿੱਚ ਵੀ ਉਹਨਾਂ ਦੀ ਇਹ ਜ਼ਿੰਮੇਵਾਰੀ ਡਿਊਟੀ ਲਈ ਸੀ। ਸਾਡਾ ਕੋਈ ਵੀ ਸਾਥੀ, ਮੇਰੇ ਤੋਂ ਲੈ ਕੇ ਜਿੰਨੇ ਅਸੀਂ ਫੀਲਡ 'ਚ ਜਾਂਦੇ ਸੀ ਡੋਰ ਟੂ ਡੋਰ ਕਰਨ, ਸਾਰਿਆਂ ਦੀ ਰੋਟੀ ਦਾ ਬੰਦੋਬਸਤ ਉਹ ਜਾਣੀ ਆਪਣੇ ਆਪ ਪੈਕ ਕਰਕੇ ਉਹਦੇ ਕੋਲ ਪਹੁੰਚਦੀ ਕਰ ਦਿੰਦੇ ਸੀ। ਇਸ ਵਾਰੀ ਵੀ ਹੁਣ ਉਹਨੇ ਆ ਬੈਨਰ ਤੇ ਬੋਰਡਾਂ ਤੇ ਝੰਡਿਆਂ ਦੀ ਜ਼ਿੰਮੇਵਾਰੀ ਲਈ ਹੈ। ਮੈਂ ਦੇਖਿਆ ਕਿ ਰਾਤ ਨੂੰ 12, 11:30, 12 ਵਜੇ ਬੰਦਾ ਇਕੱਲਾ ਆਪਣੇ ਘਰੇ, ਇਹ ਜਨੂੰਨ ਹੈ, ਜਨੂੰਨ ਹੈ, ਕੋਲੋਂ ਪੈਸੇ ਲਾ ਕੇ ਕੋਈ ਵੀ ਇਹ ਨਹੀਂ ਕਿਹਾ ਯਾਰ ਮੈਨੂੰ ਆਹ ਦੇ ਦਿਓ, ਮੈਨੂੰ ਆਹ, ਪਾਰਟੀ ਲਈ ਜਨੂੰਨ ਹੈ, ਤੁਹਾਡੇ ਲਈ ਜਨੂੰਨ ਹੈ। ਮੈਂ ਰਾਤੀ 11:30 ਵਜੇ ਉਹਦੇ ਘਰ ਗਿਆ, ਮੈਂ ਦੇਖਿਆ ਜੇ ਸਾਡਾ ਸਾਥੀ ਜਾ ਸਕਦਾ ਤਾਂ ਮੈਂ ਵੀ ਜਾ ਸਕਦਾ। ਇਸ ਕਰਕੇ ਇੱਥੇ ਕੋਈ ਮੰਤਰੀ ਵਾਲਾ ਰਿਸ਼ਤਾ ਨਹੀਂ, ਤੁਸੀਂ ਭਰਾ ਹੋ ਯਾਰ, ਤੁਹਾਡੇ ਕਰਕੇ ਇੱਥੇ ਤੱਕ ਪਹੁੰਚੇ ਹਾਂ। ਤੁਸੀਂ ਆਪਾਂ ਸਾਰੇ ਹੈ, ਇਹਨਾਂ ਨੂੰ ਸਬਕ ਸਿਖਾਉਣਾ, ਇਹਨਾਂ ਨੂੰ ਸਬਕ ਸਿਖਾਉਣਾ ਕਿ ਅੱਜ ਤੋਂ ਬਾਅਦ ਕੋਈ ਵੀ ਆਵੇ ਨਿਮਰਤਾ ਦੀ ਰਾਜ, ਜਿੱਥੇ ਤੁਹਾਨੂੰ ਲੱਗਿਆ, ਜਦੋਂ ਤੁਹਾਨੂੰ ਲੱਗਿਆ ਕਿ ਹਰਜੋਤ ਬੈਂਸ ਗਲਤ ਆ, ਆਪਾਂ ਤਾਂ ਕਹਿੰਦੇ ਆ ਵੋਟ ਲਿਓ। ਜੇ ਮੇਰੇ ਤੋਂ ਵੱਧ ਮਿਹਨਤ ਕੋਈ ਕਰ ਸਕਦਾ, ਜੇ ਤੁਹਾਨੂੰ ਲੱਗਦਾ ਮੇਰੇ ਤੋਂ ਵੱਧ ਅਗਰ ਤੁਹਾਨੂੰ ਕੋਈ ਵਧੀਆ, ਉਹਨੂੰ ਲਿਆਓ। ਮੈਂ ਕਦੀ ਕਿਸੇ ਨਾਲ ਧੱਕਾ ਨਹੀਂ ਕਰੂੰ, ਮੈਨੂੰ ਖੁਸ਼ੀ ਹੋਊਗੀ, ਪਰ ਸਾਡੀ ਧਰਤੀ, ਸਾਡਾ ਇਲਾਕਾ ਵਧਣਾ ਚਾਹੀਦਾ ਹੈ। ਇਸ ਕਰਕੇ 1 ਜੂਨ ਨੂੰ ਆਪਾਂ ਇਤਿਹਾਸ ਰਚਣਾ, ਚੰਗਰ ਦੇ ਘਰ ਘਰ ਤੱਕ ਜਾਣਾ ਤੁਹਾਡੀ ਜ਼ਿੰਮੇਵਾਰੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਕਿਸੇ ਦੇ ਖਿਲਾਫ, ਕਿਸੇ ਨੂੰ ਕੋਈ ਬੁਰਾ ਲੱਗਿਆ ਹੋਵੇ, ਮੈਂ ਖਿਮਾ ਚਾਹੁੰਦਾ, ਪਰ ਇਹ ਦਿਲ ਦੇ ਆਵਾਜ਼ ਸੀ। ਤੁਹਾਨੂੰ ਦੇਖ ਕੇ ਜੋਸ਼ ਆਂਦਾ, ਉਦਾਂ ਤਾਂ ਮੈਂ ਬਹੁਤ ਹੁਣ ਆਰਾਮ ਨਾਲ ਗੱਲ ਕਰਦਾ, ਪਰ ਜਦੋਂ ਤੁਹਾਨੂੰ ਦੇਖ ਕੇ ਨਾ, ਪਤਾ ਨਹੀਂ ਤੁਹਾਡੇ ਵਾਲਾ ਗੁੱਸਾ ਆ ਜਾਂਦਾ ਮੇਰੇ 'ਚ, ਪਤਾ ਨਹੀਂ ਕੀ ਗੱਲਬਾਤ, ਇੱਥੇ ਆ ਕੇ ਤੁਹਾਨੂੰ ਦੇਖ ਕੇ ਜੋਸ਼ ਆ ਜਾਂਦਾ। ਚੰਗਰ ਵਾਲੇ ਨਾਲ ਪਿਆਰ ਇੰਨਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
Harjot Singh Bains.